ਔੜ 'ਚ ਦੁਕਾਨ ਤੇ ਜਬਰੀ ਕਬਜ਼ਾ ਅਤੇ ਚੋਰੀ ਦਾ ਮਾਮਲਾ। ਨਵਾਂਸ਼ਹਿਰ ਦੇ ਕਸਬਾ ਔੜ 'ਚ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਹੋਏ ਕੁਝ ਵਿਅਕਤੀਆਂ ਵੱਲੋਂ ਇੱਕ ਦੁਕਾਨ ਤੇ ਜਬਰੀ ਤਾਲਾ ਲਗਾਉਣ ਅਤੇ ਅੱਧੀ ਰਾਤ ਨੂੰ ਸਮਾਨ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪੁਲਿਸ ਨੇ ਇਸ ਮਾਮਲੇ ਵਿੱਚ ਤਿੰਨ ਨਾਮਜ਼ਦ ਅਤੇ ਕਈ ਅਣਪਛਾਤਿਆਂ ਖਿਲਾਫ ਗੰਭੀਰ ਧਾਰਾਵਾਂ ਹੇਠ ਮੁਕੱਦਮਾ ਦਰਜ ਕਰ ਲਿਆ ਹੈ। ਤਸਵੀਰਾਂ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਗੁੰਡਾਗਰਦੀ ਦਾ ਨੰਗਾ ਨਾਚ ਨੱਚਿਆ ਗਿਆ। ਔੜ ਦੇ ਰਹਿਣ ਵਾਲੇ ਰਮਨ ਭਨੋਟ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀ ਕਿ ਉਸ ਦੀ ਦੁਕਾਨ ਤੇ ਜਬਰੀ ਤਾਲਾ ਲਗਾਇਆ ਗਿਆ ਹੈ। ਮਾਮਲਾ ਪੁਲਿਸ ਕੋਲ ਪਹੁੰਚਿਆ ਤੇ ਦੋਵਾਂ ਧਿਰਾਂ ਨੂੰ 7 ਜਨਵਰੀ ਨੂੰ ਪੇਸ਼ ਹੋਣ ਲਈ ਕਿਹਾ ਸੀ, ਪਰ ਦੂਜੀ ਧਿਰ ਦੇ ਹੌਸਲੇ ਇੰਨੇ ਬੁਲੰਦ ਸਨ ਕਿ ਉਹਨਾਂ ਨੇ ਤਰੀਕ ਤੋਂ ਪਹਿਲਾਂ ਹੀ ਦੁਕਾਨ ਦਾ ਬੋਰਡ ਪੁੱਟ ਦਿੱਤਾ ਤੇ ਸ਼ਟਰ ਤੇ ਸਿਆਹੀ ਫੇਰ ਦਿੱਤੀ। ਹੱਦ ਤਾਂ ਉਦੋਂ ਹੋ ਗਈ ਜਦੋਂ 6-7 ਜਨਵਰੀ ਦੀ ਦਰਮਿਆਨੀ ਰਾਤ ਨੂੰ ਵਿਅਕਤੀ ਦੁਕਾਨ ਵਿੱਚ ਦਾਖਲ ਹੋਏ। ਸੀਸੀਟੀਵੀ ਵਿੱਚ ਕੈਦ ਹੋਈਆਂ ਤਸਵੀਰਾਂ ਮੁਤਾਬਕ ਉਹ ਕਿ ਲੋਕ ਦੁਕਾਨ ਵਿੱਚੋਂ ਕੱਪੜੇ, ਜ਼ਰੂਰੀ ਦਸਤਾਵੇਜ਼, ਨਕਦੀ ਅਤੇ ਹੋਰ ਕੀਮਤੀ ਸਮਾਨ ਚੁੱਕ ਕੇ ਰਫੂ ਚੱਕਰ ਹੋ ਗਏ। ਇਸ ਮਾਮਲੇ ਨੂੰ ਲੈ ਕੇ ਥਾਣਾ ਔੜ ਦੇ ਮੁਖੀ ਅਸ਼ੋਕ ਕੁਮਾਰ ਨੇ ਦੱਸਿਆ ਕਿ ਪੁਲਿਸ ਨੇ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਤੁਰੰਤ ਕਾਰਵਾਈ ਕੀਤੀ ਹੈ। ਪੁਲਿਸ ਵੱਲੋਂ ਧਾਰਾ 305, 331(4) ਅਤੇ 61(2) ਤਹਿਤ ਤਿੰਨ ਮੁੱਖ ਮੁਲਜ਼ਮਾਂ ਅਤੇ ਚਾਰ-ਪੰਜ ਅਣਪਛਾਤਿਆਂ ਵਿਰੁੱਧ ਮਾਮਲਾ ਦਰਜ ਕਰ ਲਿਆ ਹੈ। ਉਹਨਾਂ ਦੱਸਿਆ ਕਿ ਮਾਮਲਾ ਦਰਜ ਹੋਣ ਤੋਂ ਬਾਅਦ ਪੁਲਿਸ ਵੱਲੋਂ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ, ਪਰ ਤਿੰਨੋਂ ਨਾਮਜ਼ਦ ਦੋਸ਼ੀ ਫਿਲਹਾਲ ਫਰਾਰ ਦੱਸੇ ਜਾ ਰਹੇ ਹਨ। ਪੁਲਿਸ ਮੁਤਾਬਕ ਮੁਲਜ਼ਮਾਂ ਦੇ ਘਰੋਂ ਫਿਲਹਾਲ ਕੋਈ ਵੀ ਚੋਰੀ ਕੀਤਾ ਸਮਾਨ ਬਰਾਮਦ ਨਹੀਂ ਹੋ ਸਕਿਆ। ਤੁਸੀਂ ਦੇਖ ਰਹੇ ਹੋ News Reader Punjab ਤੇ ਮਨਦੀਪ ਦੁੱਗਲ ਨਾਲ ਹਰਵਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਭਾਜੀ, ਕੀ ਨਾਮ ਆਪਣਾ, ਕੀ ਕੰਮ ਕਰਦੇ, ਕਿੱਥੇ ਦੇ ਰਹਿਣ ਵਾਲੇ ਤੇ ਕੀ ਗੱਲਬਾਤ ਹੋਈ?
ਮੇਰਾ ਨਾਮ ਹੈਗਾ ਜੀ ਰਮਨ ਕੁਮਾਰ ਭਨੋਟ। ਮੈਂ ਔੜ ਦਾ ਹੀ ਵਾਸੀ ਹੈਗਾ ਆ ਔਰ ਔੜ ਅੱਡੇ 'ਚ ਹੀ ਮੇਰੀ ਇਹ ਆ ਦੁਕਾਨ ਹੈ ਜਿੱਥੇ ਮੈਂ ਖੜਾ ਆ। ਪਿਛਲੇ ਮੇਰੇ ਪਾਸੇ ਦੁਕਾਨ ਦੇ ਵਿੱਚ ਮੈਂ ਕੰਮ ਕਰਦਾ ਸੀ ਇੰਡੋ ਮੈਂ ਇੰਡੋ ਕੈਨੇਡੀਅਨ ਬੱਸ ਟਿਕਟਾਂ ਦਾ ਕੰਮ ਕਰਦਾ, ਵੈਸਟਰਨ ਯੂਨੀਅਨ ਦਾ ਕੰਮ ਮੈਂ ਕਰਦਾ ਸੀਗਾ ਔਰ ਉਸ ਤੋਂ ਬਾਅਦ ਏਅਰ ਟਿਕਟ ਦਾ, ਰੇਲਵੇ ਟਿਕਟ ਦਾ ਮੈਂ ਕੰਮ ਕਰਦਾ ਆ।
ਕਾਹਦੀ ਦੁਕਾਨ ਹੈ ਤੁਹਾਡੀ?
ਜਿਹੜਾ ਰੇਲਵੇ ਟਿਕਟਾਂ ਦਾ ਕੰਮ ਕਰਦਾ, ਉਹ ਸਾਰੇ ਮੇਰੇ ਕੋਲ ਲਾਇਸੈਂਸ ਵੀ ਹੈਗੇ ਆ, ਲੇਕਿਨ ਅੰਦਰ ਪਏ ਆ ਲਾਇਸੈਂਸ, ਜਿਹੜੇ ਕਿ ਇਹ ਲੋਗੋਂ ਚੱਕ ਕੇ ਲੈ ਗਏ, ਪਤਾ ਹੀ ਨਹੀਂ।
ਕੌਣ ਲੈ ਗਿਆ ਚੱਕ?
ਬਲਵੀਰ ਸਿੰਘ ਢਿੱਲੋਂ ਹੈਗੇ ਆ, ਉਹਨਾਂ ਦਾ ਕੁਝ ਮਾਲਕਾਂ ਨਾਲ ਜਿਹੜੇ ਹੈਗੇ ਆ, ਗੁਰਸ਼ਰਨ ਕੌਰ USA ਚ ਰਹਿੰਦੇ ਆ, ਦੁਕਾਨ ਦੇ ਮਾਲਕ ਆ ਜਿਹੜੇ, ਜਿਨ੍ਹਾਂ ਦੇ ਨਾਮ ਤੇ ਮੀਟਰ ਲੱਗਿਆ ਹੋਇਆ, ਉਹਨਾਂ ਦੇ ਨਾਲ ਕੁਝ ਗੱਲਬਾਤ ਹੋਣੀ ਆ, ਲੇਕਿਨ ਉਹ ਮੇਰੇ ਨਾਲ ਹੀ ਆ ਕਰਕੇ ਧੱਕਾ ਮੁੱਕਾ ਕੀਤਾ ਇਹਨਾਂ ਨੇ ਔਰ ਬਾਅਦ ਵਿੱਚ ਕੱਲ ਰਾਤ ਨੂੰ ਆ ਕਰਕੇ ਸਮਾਨ ਕੱਢ ਕੇ ਲੈ ਗਏ।
ਧੱਕਾ ਮੁੱਕਾ ਕਿੱਦਣ ਕੀਤਾ ਤੁਹਾਡੇ?
ਧੱਕਾ ਮੁੱਕਾ ਇਹਨਾਂ ਨੇ 3 ਤਰੀਕ ਨੂੰ ਵੀ ਕੀਤਾ ਸੀਗਾ। ਮੈਂ ਫਿਰ ਜਾ ਕਰਕੇ ਐਪਲੀਕੇਸ਼ਨ ਦਿੱਤੀ ਸੀਗੀ ਉੱਥੇ, ਤਾਂ ਉਹਨਾਂ ਨੇ ਫਿਰ 4 ਵਜੇ ਸ਼ਾਮ ਨੂੰ ਸੱਦਿਆ ਸੀਗਾ। ਬਾਅਦ ਵਿੱਚ ਉਹਨਾਂ ਨੇ ਕਿਹਾ ਕਿ ਵੀ 7 ਤਰੀਕ ਨੂੰ ਤੁਸੀਂ ਆਇਓ, 3 ਕੁ ਵਜੇ ਦਾ ਟਾਈਮ ਦਿੱਤਾ ਉਹਨਾਂ ਨੇ ਕਿ 3 ਕੁ ਵਜੇ ਦਾ ਮੀਟਿੰਗ ਦਾ ਟਾਈਮ ਹੈਗਾ, ਤੁਹਾਨੂੰ ਦੋਨਾਂ ਨੂੰ ਬੈਠ ਕੇ ਗੱਲ ਕਰਾਂਗੇ। ਉਹਨਾਂ ਨੇ 6 ਤਰੀਕ ਕੱਲ ਰਾਤ ਨੂੰ ਹੀ ਆ ਕਰਕੇ ਦੁਕਾਨ ਖੋਲ ਕਰਕੇ ਅੰਦਰੋਂ ਦੀ ਸਮਾਨ ਸਮੂਨ ਕੱਢਿਆ ਆ। ਟਰਾਲੀ ਇੱਥੇ ਖੜੀ ਸੀਗੀ, ਨੀਲੇ ਰੰਗ ਦੀ ਟਰੈਕਟਰ ਟਰਾਲੀ ਖੜੀ ਸੀਗੀ, ਇੱਕ ਉਹਨਾਂ ਦੀ ਚਿੱਟੀ ਗੱਡੀ ਵੀ ਸਾਹਮਣੇ ਖੜੀ ਸੀਗੀ।
1572 ਇਦਾਂ ਕੁਝ ਨੰਬਰ ਸੀਗਾ ਉਹਨਾਂ ਦਾ। ਬਾਕੀ ਜਿਹੜੇ ਬੰਦੇ ਇੱਥੇ ਖੜੇ ਸੀਗੇ, ਉਹ ਉਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ, ਮੈਂ ਇੰਨਾ ਚੰਗੀ ਤਰ੍ਹਾਂ ਨਹੀਂ ਜਾਣਦਾ ਸੀਗਾ ਕਿ ਕੌਣ ਕੌਣ ਹੈ। ਪਤਾ ਲੱਗਿਆ ਬਲਵੀਰ ਸਿੰਘ ਢਿੱਲੋਂ ਦੇ ਮੁੰਡੇ ਸੀਗੇ ਦੋ, ਇੱਕ ਗੋਪੀ ਸੀਗਾ, ਇੱਕ ਜੱਸੀ ਸੀਗਾ, ਜੱਸਾ। ਇਹ ਦੋਨਾਂ ਨੇ ਇਹ ਕੰਮ ਕੀਤਾ ਆ।
ਇਹ ਕਿੰਨੇ ਕੁ ਵਜੇ ਟਾਈਮ ਰਾਤ?
ਰਾਤ ਦੇ ਐਗਜ਼ੈਕਟ 10 ਕੁ ਵਜੇ ਰਵੀ ਕੁਮਾਰ ਦੌੜਦਾ ਦੌੜਦਾ ਮੇਰੇ ਕੋਲ ਆਇਆ ਸੀਗਾ, ਕਹਿੰਦਾ ਕਿ ਵੀ ਤੁਹਾਡੀ ਦੁਕਾਨ ਤੇ ਚੋਰੀ ਹੋ ਰਹੀ ਆ। ਤਾਂ ਮੈਂ ਫਿਰ ਇੱਧਰ ਆ ਕਰਕੇ ਮੈਂ ਦੇਖਿਆ, ਤਾਂ ਮੈਨੂੰ ਦੇਖਣ ਨੂੰ ਇਹ ਮਿਲਿਆ ਕਿ ਵੀ ਇਹ ਲੋਕ ਸਮਾਨ ਅੰਦਰੋਂ ਦੀ ਕੱਢਦੇ ਪਏ ਆ। ਮੈਂ ਇੱਕ ਛੋਟਾ ਜਿਹਾ ਕਲਿੱਪ ਵੀ ਬਣਾਇਆ ਸੀਗਾ, ਉਹ ਕਲਿੱਪ ਮੈਂ ਤੁਹਾਨੂੰ ਪੇਸ਼ ਕਰ ਦਵਾਂਗਾ। ਤੇ ਉਹਦੇ 'ਚ ਮੈਂ ਸਾਹਮਣੇ ਖੜ ਕੇ ਕਲਿੱਪ ਬਣਾਇਆ ਸੀ, ਜਿਹੜੇ ਲੋਕਾਂ ਦਰਵਾਜ਼ਾ ਸ਼ਟਰ ਖੋਲ ਕੇ ਸਮਾਨ ਕੱਢਦੇ ਦਾ ਹੈਗਾ ਥੋੜਾ ਜਿਹਾ ਗੱਲਬਾਤ ਕਰਦੇ ਦਾ। ਉਹਦੇ 'ਚ ਕੇਸ਼ਵ ਦੁੱਗਲ, ਜਿਹੜਾ ਕਿ ਮੋਬਾਈਲਾਂ ਦਾ ਕੰਮ ਕਰਦਾ, ਉਹਨੇ ਇਹਨਾਂ ਨੂੰ ਪੁੱਛਿਆ ਵੀ ਸੀਗਾ ਤੇ ਇਹਨਾਂ ਦੇ ਨਾਲ ਥੋੜੀ ਤੂ ਤੂ ਮੈਂ ਮੈਂ ਵੀ ਹੋਈ ਹੈ ਇਹਨਾਂ ਦੀ। ਬਾਕੀ ਰੋਹਿਤ ਦੁੱਗਲ ਹੋਰ ਫਿਰ ਰੋਹਿਤ ਦੁੱਗਲ ਵੀ ਆ ਗਿਆ ਸੀਗਾ ਔਰ ਇਹਨਾਂ ਨੇ ਕਾਫੀ ਮਤਲਬ ਕਿ ਪਹਿਚਾਨਿਆ ਉਹਨਾਂ ਨੂੰ, ਗੱਲਬਾਤ ਹੋਈ, ਫਿਰ ਉਹ ਫਟਾਫਟ ਬੰਦ ਕਰਕੇ ਭੱਜ ਗਏ। ਜਦ ਕਿ ਉਹ ਲੋਕਾਂ ਸਮਾਨ ਕੱਢਣ ਦੇ ਮੂਡ 'ਚ ਸੀਗੇ, ਪਤਾ ਨਹੀਂ ਕੀ ਉਹਨਾਂ ਦੇ ਦਿਮਾਗ 'ਚ ਸੀਗਾ, ਜਦ ਕਿ ਅੱਜ ਇਹਨਾਂ ਦੀ ਮੀਟਿੰਗ ਸੀਗੀ, ਗੱਲਬਾਤ ਹੋਣੀ ਸੀਗੀ।
ਕੋਈ ਚੈੱਕ ਕੀਤਾ ਕੋਈ ਸਮਾਨ ਸਮੂਨ ਕੀ ਲੈ ਕੇ ਆਏ?
ਸਮਾਨ ਮੇਰੇ ਖਿਆਲ 'ਚ ਤਾਂ ਸਾਰਾ ਕੁਝ ਲੈ ਗਏ ਆ, ਅੰਦਰ ਕੁਝ ਵੀ ਨਹੀਂ ਦਿਖਦਾ ਪਿਆ ਮੈਨੂੰ। ਜਿੱਦਾਂ ਸਮਝ ਆ ਰਹੀ ਹੈ ਕਿ ਉਹਨਾਂ ਨੇ ਟਰਾਲੀ ਪੂਰੀ ਤਕਰੀਬਨ ਭਰ ਲਈ ਸੀਗੀ, ਤਾਂ ਉਹਦੇ 'ਚ ਕੰਪਿਊਟਰ ਵੀ ਹੋ ਸਕਦਾ ਹੈ, ਸਭ ਕੁਝ ਕਾਗਜ਼ ਪੱਤਰ, ਮੇਰੇ ਡਾਕੂਮੈਂਟ ਸਾਰੇ ਹੈਗੇ ਆ ਉਹਦੇ 'ਚ, ਜਿਹੜੇ ਵੀ ਸਰਟੀਫਿਕੇਟ ਹੈ, ਐਗਰੀਮੈਂਟ ਹੈ, ਲਾਇਸੈਂਸ ਹੈ, ਹੋਰ ਵੀ ਬਹੁਤ ਕੁਝ ਛੋਟੇ ਮੋਟੇ ਬੜੇ ਸਮਾਨ ਸਭ ਕੁਝ ਉਹਨਾਂ ਨੇ, ਟੇਬਲ, ਕੁਰਸੀਆਂ, ਫਰਨੀਚਰ ਵਗੈਰਾ, ਮੇਰੇ ਈਵਨ ਕਿ ਰੈਕ ਦੇ ਵਿੱਚ ਕੱਪੜੇ ਵੀ ਸੀਗੇ, ਉਹ ਵੀ ਮੇਰੇ ਖਿਆਲ 'ਚ ਸਾਰੇ ਚੱਕ ਲਏ ਇਹਨਾਂ ਨੇ, ਕਿਉਂਕਿ ਟਰਾਲੀ ਇਹਨਾਂ ਨੇ ਤਕਰੀਬਨ ਸਾਰੀ ਭਰ ਲਈ ਸੀਗੀ।
ਦੇਖਿਆ ਵੀ ਦੁਕਾਨ ਦੇ ਅੰਦਰ ਕੀ ਕੀ ਤੁਹਾਡਾ ਨੁਕਸਾਨ ਹੋਇਆ?
ਦੁਕਾਨ ਜਿਸ ਟਾਈਮ ਉਹ ਸਮਾਨ ਚੱਕ ਕੇ ਲੈ ਕੇ ਗਏ ਆ, ਟਰਾਲੀ 'ਚ ਲੋਡ ਕੀਤਾ ਆ ਉਹਨਾਂ ਨੇ, ਉਸ ਤੋਂ ਬਾਅਦ ਉਹ ਤਾਲਾ ਲਗਾ ਗਏ ਸੀਗੇ। ਅਸੀਂ ਫਿਰ 112 ਦੇ ਵਿੱਚ ਕੰਪਲੇਨ ਕੀਤੀ ਆ। ਹੁਣ ਪੁਲਿਸ ਪ੍ਰਸ਼ਾਸਨ ਦੇਖੂਗੀ ਕਿ ਕੀ ਕੀ ਚੀਜ਼ ਚੋਰੀ ਹੋਈ ਆ। ਅਸੀਂ ਤਾਂ ਟਰਾਲੀ 'ਚ ਦੇਖਿਆ ਸੀਗਾ ਕਿ ਕੀ ਕੀ ਸਮਾਨ ਪਿਆ ਸੀਗਾ। ਇਹਨਾਂ ਨੇ ਰਾਤ ਨੂੰ 10 ਵਜੇ ਜਦ ਧੁੰਦ ਪਈ ਹੋਈ ਸੀਗੀ, ਉਸ ਵੇਲੇ ਸਾਰਾ ਸਮਾਨ ਚੋਰੀ ਕੀਤਾ ਇਹਨਾਂ ਨੇ।
ਤੇ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਜਿਹੜਾ ਚੋਰੀ ਦਾ ਸਮਾਨ ਰਿਕਵਰ ਕੀਤਾ ਜਾਵੇ ਔਰ ਵੱਧ ਤੋਂ ਵੱਧ ਜਿਹੜੀ ਕਾਰਵਾਈ ਕੀਤੀ ਜਾ ਸਕਦੀ ਹੈ ਪ੍ਰਸ਼ਾਸਨ ਆਪਣੇ ਵੱਲੋਂ, ਉਹ ਕਰੇ।
ਸਰ, ਜਿਹੜੀ ਔੜ ਤੋਂ ਇੱਕ ਕੰਪਲੇਂਟ ਆਈ ਸੀਗੀ ਰਮਨ ਕੁਮਾਰ ਵੱਲੋਂ, ਉਸ ਤੇ ਕੀ ਕਾਰਵਾਈ ਹੋਈ ਜੀ?
ਇਹ ਨਾ ਇੱਕ ਸਾਡੇ ਕੋਲ ਮਿਤੀ 3/1 ਨੂੰ ਕੰਪਲੇਂਟ ਆਈ ਸੀਗੀ ਕਿ ਮੇਰੀ ਦੁਕਾਨ ਦੇ ਉੱਤੇ ਜਬਰੀ ਲੌਕ ਕਰ ਗਏ ਨੇ, ਔਰ ਮੈਂ ਹੈੱਡ ਕਾਂਸਟੇਬਲ ਪਰਮੇਸ਼ ਕੁਮਾਰ ਨੂੰ ਮਾਰਕ ਕੀਤੀ ਸੀ। ਪਰਮੇਸ਼ ਕੁਮਾਰ ਨੇ ਦੋਨਾਂ ਧਿਰਾਂ ਨੂੰ ਟਾਈਮ ਦੇ ਦਿੱਤਾ ਸੀ ਮਿਤੀ 7 ਤਰੀਕ ਦਾ। ਇੱਕ ਧਿਰ ਨੇ ਆਪਣੀ ਜ਼ਾਹਿਰ ਕੀਤੀ ਸੀ ਕਿ ਸਾਨੂੰ ਮਜਬੂਰੀ ਹੈ, ਸਾਡਾ 7 ਤਰੀਕ ਤੱਕ ਵਿਆਹ ਹੈ, ਸਾਨੂੰ ਲੋੜ ਹੈ, ਔਰ ਦੋਨਾਂ ਧਿਰਾਂ ਨੂੰ 7 ਤਰੀਕ ਦਾ ਟਾਈਮ ਦੇ ਦਿੱਤਾ। ਔਰ ਜਿਹੜੀ ਇਹ ਉੱਤਰਵਾਦੀ ਧਿਰ ਹੈ, ਜਿਨ੍ਹਾਂ ਨੇ ਇਹ ਦੂਜਾ ਕੀਤੀ ਹੈ, ਕਾਰਵਾਈ ਕੀਤੀ ਹੈ, ਇਹਨਾਂ ਨੇ ਕੀ ਕੀਤਾ, ਇਹ ਵਿਚਾਲੇ ਆ ਕੇ ਨਾ 7 ਤਰੀਕ ਦੇ ਵਿਚਾਲੇ ਆ ਕੇ ਇਹ ਉਹਦਾ ਜਿਹੜਾ ਬੋਰਡ ਸੀਗਾ, ਸਾਈਨ ਬੋਰਡ ਲਾਏ ਹੁੰਦੇ ਦੁਕਾਨ ਦੇ, ਔਰ ਜਿਹੜਾ ਉਹਦਾ ਇੱਕ ਸਾਈਨ ਬੋਰਡ ਦਾ ਬਾਹਰ ਰੱਖਿਆ ਹੁੰਦਾ, ਉਹ ਵੀ ਚੱਕ ਲੈ ਗਏ, ਔਰ ਜਿਹੜਾ ਉਹਦਾ ਦੂਜਾ ਸੀ ਇਹ ਸ਼ਟਰ ਸੀ ਜਿਹਦੇ ਉੱਤੇ ਲਿਖਿਆ ਸੀ, ਉਹਦੇ ਉੱਤੇ ਕਾਲੀ ਸਿਆਹੀ ਮਾਰ ਕੇ ਚਲੇ ਗਏ ਸੀਗੇ। ਔਰ 6 ਤੇ 7 ਦੀ ਦਰਮਿਆਨੀ ਰਾਤ ਨੂੰ ਫਿਰ ਕੀ ਹੋਇਆ, ਇਹਨਾਂ ਨੇ ਜਿਹੜਾ ਬਲਵੀਰ ਮਹਿਸੀਮਪੁਰੀਆ ਗਾ, ਇਹ ਬਲਵੀਰ, ਇਹਦੇ ਜਿਹੜੇ ਲੜਕੇ ਆ ਜੱਸਾ, ਗੁਰਪ੍ਰੀਤ ਔਰ ਇਹਦੇ ਨਾਲ ਚਾਰ ਪੰਜ ਹੋਰ ਨਾਮਲੂਮ ਵਿਅਕਤੀ ਇਹਨਾਂ ਟਰੈਕਟਰ ਤੇ ਆਏ ਨੇ। ਟਰੈਕਟਰ ਕੈਬਨ ਵਾਲਾ ਸੀ ਤੇ ਟਰਾਲੀ ਸੀ ਇਹਨਾਂ ਦੇ ਕੋਲ ਇੱਕ, ਉਹਦੇ ਪਿੱਛੇ ਢਿੱਲੋਂ ਬ੍ਰਦਰ ਲਿਖਿਆ ਸੀ ਔਰ ਇੱਕ ਇਹਨਾਂ ਦੇ ਕੋਲ ਗੱਡੀ ਸੀਗੀ 1572 ਕਾਰ ਰੰਗ ਚਿੱਟਾ, ਉਹਦੇ ਤੇ ਆਏ ਆ। ਜਿਹੜਾ ਇਹ ਨਾ ਇਹਦਾ ਰਮਨ ਭਨੋਟ ਦਾ ਦੁਕਾਨ ਦੇ ਵਿੱਚ ਸਮਾਨ ਪਿਆ ਸੀ, ਉਹ ਜਿਸ ਤਰ੍ਹਾਂ ਉਹਨੇ ਲਿਖਾਇਆ ਕੰਪਿਊਟਰ ਸੀ, ਉਹਨਾਂ ਦੇ ਕੁਝ ਕੱਪੜੇ ਸੀ ਔਰ ਉਹਨਾਂ ਦੇ ਡਾਕੂਮੈਂਟ ਸੀ ਔਰ ਕੁਝ ਕੈਸ਼ ਸੀਗਾ। ਇਹ ਰਾਤ ਨੂੰ ਟਰਾਲੀ ਦੇ ਵਿੱਚ ਪਾ ਕੇ ਲੈ ਗਏ ਆ ਔਰ ਇਹ ਸਾਨੂੰ ਰਾਤ ਨੂੰ ਹੀ ਕੰਪਲੇਂਟ ਆ ਗਈ ਸੀਗੀ ਇਹਨਾਂ ਦੀ 112 ਤੇ। ਔਰ ਸਵੇਰੇ ਇਹਨਾਂ ਨੇ ਆ ਕੇ ਜਿਹੜੇ ਭਨੋਟ ਜੀ ਹੈ, ਸ਼੍ਰੀ ਰਮਨ ਭਨੋਟ ਜੀ, ਇਹਨੇ ਸਵੇਰੇ ਸਾਡੇ ਕੋਲ ਆ ਕੇ ਕੰਪਲੇਂਟ ਲਿਖਾਈ ਹੈ ਤੇ ਅਸੀਂ ਦੋਸ਼ੀਆਂ ਦੇ ਖਿਲਾਫ, ਤਿੰਨ ਦੋਸ਼ੀ ਨੋਮੀਨੇਟ ਨੇ ਆਪਣੇ, ਜੱਸਾ, ਗੁਰਪ੍ਰੀਤ ਸਿੰਘ ਤੇ ਬਲਵੀਰ ਮਹਿਸਮਪੁਰੀਆ, ਇਹਨਾਂ ਤਿੰਨਾਂ ਤੇ ਬਾਈ ਨੇਮ ਔਰ ਚਾਰ ਪੰਜ ਦੋਸ਼ੀ ਹੈ ਜਿਹੜੇ ਅਨਨੋਨ ਨੇ, ਉਹਨਾਂ ਦੇ ਉੱਤੇ ਕੇਸ FIR number 2 ਆਪਣੇ ਮਿਤੀ 7/1/2026 ਅਧੀਨ ਧਾਰਾ 305, 331(4 BNS ਇਹਦੇ ਤਹਿਤ ਦਰਜ ਕੀਤਾ ਆਪਣੇ ਥਾਣੇ ਔੜ ਵਿਖੇ ਔਰ ਇਹਦੀ ਜਿਹੜੀ ਤਫਤੀਸ਼ ਹੈ ਸਾਡੇ ASI Hemraj ਕਰ ਰਹੇ।
ਸਰ, ਇਹਦੇ ਵਿੱਚ ਫਿਰ ਕੋਈ ਰਿਕਵਰੀ ਵਗੈਰਾ ਹੋਈ, ਜਿੱਦਾਂ ਟਰੈਲੀ ਵਗੈਰਾ ਜਾਂ ਕੁਛ ਵੀ ਜਿਹੜੀ ਕੋਈ?
ਇਹ ਅਸੀਂ ਰੇਡ ਕੀਤਾ ਸੀਗਾ, ਸਾਨੂੰ ਟਰਾਲੀ ਵੀ ਨਹੀਂ ਉੱਥੇ ਕਿਤੇ ਨਜ਼ਰ ਆਈ ਔਰ ਜਿਹੜੀ ਉਹ ਗੱਡੀ ਸੀ ਉਹ ਵੀ ਨਹੀਂ, ਔਰ ਜਿਹੜੇ ਤਿੰਨੇ ਬੰਦੇ ਆ ਇਹ ਵੀ ਘਰੋਂ ਭੱਜੇ ਹੋਏ ਆ। ਔਰ ਹੁਣ ਦੁਬਾਰਾ ਅਸੀਂ ਫੇਰ ਵੀ ਆਪਣੇ ਕੋਲ ਖੁਫੀਆ ਸੋਰਸ ਲਗਾ ਕੇ ਕੋਸ਼ਿਸ਼ ਕਰਦੇ ਹਾਂ, ਜਿੱਥੇ ਸਾਨੂੰ ਪਤਾ ਲੱਗਾ ਇਹ ਚੀਜ਼ਾਂ ਰਿਕਵਰ ਕਰਨ।
ਸਰ, ਇਹਨਾਂ ਦਾ ਮਾਮਲਾ ਕੀ ਸੀ?
ਇਹਨਾਂ ਦਾ ਕੋਈ ਆਪਸੀ ਪਹਿਲਾਂ ਦੁਕਾਨ ਦਾ ਦੂਜਾ ਹੈਗਾ ਝਗੜਾ ਚੱਲਦਾ, ਜੋ ਮੇਰੇ ਕੋਲ ਜਾਣੀ ਫਸਟ ਕਾ ਇਹ ਆਈ ਹੈ ਕਿ ਮੇਰੀ ਦੁਕਾਨ ਦੇ ਉੱਤੇ ਲੋਕ ਲਾ ਗਏ ਆ। ਉਹ ਜਿਹੜਾ ਕੋਈ ਇਹਨਾਂ ਦਾ ਝਗੜਾ ਚੱਲਦਾ ਉਹ ਮੇਰੇ ਕੋਈ ਨੋਟਿਸ ਨਹੀਂ ਹੈਗਾ ਵੀ ਕੀ ਝਗੜਾ ਇਹਨਾਂ ਦਾ, ਦੁਕਾਨ ਦਾ ਕਬਜ਼ੇ ਦਾ ਰੌਲਾ ਜਾਂ ਕੀ ਰੌਲਾ। ਮੇਰੇ ਕੋਲ ਸਿਰਫ ਇਹ ਆਇਆ ਸੀ ਕਿ ਮੇਰੀ ਦੁਕਾਨ ਦੇ ਉੱਤੇ ਲੋਕ ਲਾ ਗਏ।